ਸਤਿ ਸ੍ਰੀ ਅਕਾਲ ਵੀਰ ਜੀ, ਆਪਾਂ ਗਿੱਲ ਫਾਰਮ ਨਰਸਰੀ ਤੋਂ। ਇਹ ਵੀਡੀਓ ਵੀਰ ਜੀ ਆਪਾਂ ਮਟਰਾਂ ਵਾਲੇ ਵੀਰਾਂ ਲਈ ਬਣਾ ਰਹੇ ਆ ਤੇ ਉਹ ਬੜੇ ਭਰਾਵਾਂ ਦੇ ਫੋਨ ਆਉਂਦੇ ਆ ਮਟਰਾਂ ਦੀ ਬਾਬਤ, ਤੇ ਇਹ ਵੀਡੀਓ ਨੂੰ ਵੱਧ ਤੋਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਜੋ ਗਾਂਹ ਹਰੇਕ ਵੀਰ ਤੱਕ ਪਹੁੰਚ ਸਕੇ। ਵੀਰ ਜੀ, ਮਟਰਾਂ ਬਾਰੇ ਆਪਣੀ ਸਲਾਹ ਇਹ ਆ, ਕਿਉਂਕਿ ਫੋਨ ਤੇ ਵੀ ਆਪਾਂ ਵੀਰ ਨੂੰ ਇਹ ਸਲਾਹ ਦਿੰਨੇ ਆ ਵੀ ਮਟਰਾਂ ਦਾ ਟੈਂਪਰੇਚਰ ਬਹੁਤ ਹਾਈ ਆ, ਹਜੇ ਆਪਾਂ ਨੂੰ ਮਟਰ ਨਹੀਂ ਲਾਉਣੇ ਚਾਹੀਦੇ, ਕਿਉਂਕਿ ਟੈਂਪਰੇਚਰ ਆ ਜਿਹੜਾ ਆਪਣਾ ਉਹ ਸੈਂਤੀ ਅਠੱਤੀ ਡਿਗਰੀ ਦੇ ਅੰਦਰ ਬਾਹਰ ਹੈਗਾ। ਤੇ ਜੇ ਆਪਾਂ ਅੱਜ ਮਟਰ ਦੀ ਬਿਜਾਈ ਕਰਦੇ ਆ ਵੀਰ ਜੀ, ਪਟਾਕਾ ਮਾਰ ਜਾਣਾ ਮਟਰ ਦਾ, ਬੀਜ ਨੇ ਜਰਮੀਨੇਸ਼ਨ ਨਹੀਂ ਕਰਨਾ। ਜਦੋਂ ਆਪਣਾ ਬੀਜ ਇੰਨਾ ਖਰਾਬ ਹੋ ਗਿਆ ਤੇ ਆਪਣਾ ਮਟਰ ਲਾਉਣ ਨੂੰ ਗਾਂਹ ਜੀ ਨਹੀਂ ਕਰਨਾ, ਕਿਉਂਕਿ ਘੱਟ ਤੋਂ ਘੱਟ ਵੀ ਪੈਂਤੀ ਸੱਟੇ ਪੰਦਰਾਂ ਵੀਹ ਹਜ਼ਾਰ ਦਾ ਘਾਟਾ। ਤੇ ਇਦੋਂ ਮੇਰਾ ਵੀਰ ਥੋੜ੍ਹਾ ਜਿਹਾ ਦਸ ਪੰਦਰਾਂ ਦਿਨ ਹੋਰ ਵੇਟ ਕਰੋ, ਜਦੋਂ ਟੈਂਪਰੇਚਰ ਤੀਹ ਤੋਂ ਥੱਲੇ ਜਾਂਦਾ, ਅਠਾਈ ਸਤਾਈ ਉਨੱਤੀ ਤੇ ਆਉਂਦਾ, ਤੁਸੀਂ ਉਦੋਂ ਮਟਰ ਲਾ ਸਕਦੇ ਆ। ਉਦੋਂ ਪਹਿਲਾਂ ਮੇਰਾ ਵੀਰ ਆਪਣਾ ਖੇਤ ਖਰਾਬ ਨਾ ਕਰੋ, ਪੈਸਾ ਨਾ ਖਰਾਬ ਕਰੋ, ਮਟਰ ਨੇ ਜਰਮੀਨੇਸ਼ਨ ਨਹੀਂ ਕਰਨਾ। ਤੇ ਬਾਕੀ ਜਿਹੜੇ ਵੀਰ ਮਾਝੇ ਵਾਲੇ ਆ, ਮਾਝੇ ਦੀਆਂ ਜ਼ਮੀਨਾਂ ਥੋੜ੍ਹੀਆਂ ਠੰਡੀਆਂ, ਉਧਰ ਬਾਰੇ ਆਪਾਂ ਨਹੀਂ, ਆਪਣੇ ਜਿਹੜੀ ਮਾਲਵੇ ਦੀ ਆ ਜਾਂ ਸਾਡੇ ਵਾਹਣ ਰੇਤਲੇ ਆ, ਪਰ ਸਾਡੇ ਵਾਲੇ ਏਰੀਏ ਦੇ ਵਿੱਚ ਮਟਰ ਨਹੀਂ ਹਜੇ ਲੱਗਣਾ, ਇਹ ਤੋਂ ਪਰਹੇਜ਼ ਕਰੋ। ਧੰਨਵਾਦ ਵੀਰ ਜੀ।